ਨੀ ਲੱਛੋ, ਨੀ ਕਿੰਨੇ ਕੇ ਕੀੜੇ ਪੈ ਗਏ ਤੇਰੇ 'ਚ?
ਦੁਰ ਫਿੱਟੇ ਮੂੰਹ ਜਗੀਰੋ ਦੇ, ਜਿਹਨੇ ਇਹੋ ਜਿਹੀ ਗੰਦੀ ਔਲਾਦ ਜੰਮਤੀ। ਨਾ ਘਰੇ ਬਹਿ ਕੇ ਗਾ ਰਹੇ ਹੋ ਹੈ, ਇੱਥੇ ਤੁਹਾਡੀ ਬੇਬੇ ਦਾ ਸਗਨ ਪੈਣਾ। ਓਏ ਬਾਹਰ ਮਰੋ ਕੰਮ ਕਾਰ ਤੇ।
ਲੈ ਫਿਰ ਵੀ ਚਿੱਠੀ ਲਿਖੋ, ਆਪਾਂ ਦੇ ਕੇ ਆਈਏ ਮੁੱਖ ਮੰਤਰੀ ਸਾਹਿਬ ਨੂੰ।
ਵੇ ਜਗਨਿਆ, ਤੂੰ ਲਿਖ ਦੇ, ਕੱਚੀ ਪੱਕੀ ਪੜਿਆ ਹੋਇਆ ਵੇ।
ਉਹ ਭਾਬੀ, ਮੈਨੂੰ ਕਿੱਥੇ ਲਿਖਣਾ ਆਉਂਦਾ, ਤੂੰ ਤਾਂ ਸਾਖਰਤ ਵਾਲਿਆਂ ਕੋਲ ਪੜਨ ਜਾਂਦੀ ਰਹੀ ਆ।
ਉਹ ਚੰਗਾ, ਮੈਂ ਲਿਖ ਦਿੰਨੀ ਆ ਚਿੱਠੀ।
ਆਈ ਨੀ ਮੇਰੀ ਦੁਨੀਆ ਸੁੰਨੀ ਹੋ ਜੂ।
ਡਰਨਾ ਕੀ ਹੈ, ਡਰਨਾ? ਹਲੇ ਨਾ ਮਰੀ, ਹਲੇ ਨਾ ਮਰੀ ਪੁੱਤ, ਹਾਜ਼ਮ ਕਰਦਾ। ਐਡਾ ਚੌਲਾਂ ਦਾ ਪਤੀਲਾ ਹਾਜ਼ਮ ਕਰ ਜਾਂਦੀ ਸੀ, ਚੌਲਾਂ ਦਾ ਪਤੀਲਾ ਹਾਜ਼ਮ ਕਰ ਜਾਂਦੀ, ਸਾਗ ਦੀ ਪਤੀਲੀ ਦੀ ਪਤੀਲੀ ਹਾਜ਼ਮ ਕਰ ਜਾਂਦੀ ਸੀ। ਪੰਜ ਲੱਖ ਵੀ ਪੁੱਤ ਹਾਜ਼ਮ ਕਰ ਜਾ।
ਢਿੱਡ ਮੋਟਾ ਕਿਹਦਾ ਹੁੰਦਾ ਹੈ?
ਜਿਹੜਾ ਜ਼ਰੂਰਤ ਤੋਂ ਵੱਧ ਖਾਂਦਾ ਹੋਵੇ।
ਜ਼ਰੂਰਤ ਤੋਂ ਵੱਧ ਕੌਣ ਖਾਂਦਾ ਹੈ?
ਉਹ ਜਿਹੜੀ ਹਰਾਮ ਦੀ ਖਾਂਦਾ ਹੋਵੇ।
ਹਰਾਮ ਦੀ ਕੌਣ ਖਾਂਦਾ ਹੈ?
ਓਏ ਜਿਹੜਾ ਭ੍ਰਿਸ਼ਟ ਹੋਵੇ।
ਭ੍ਰਿਸ਼ਟ ਕੌਣ ਹੁੰਦਾ ਹੈ? ਜਿਹਦਾ ਢਿੱਡ ਮੋਟਾ ਹੋਵੇ। ਨੀ ਖਰਚਾ ਡਾਕਟਰਾਂ ਦਾ ਪਹਿਲੀ ਦਾ ਮਰਜ਼ੀ, ਨੀ ਤੇਰੀ ਬਿਮਾਰੀ ਦਾ ਪਤਾ ਲੱਗ ਜੇ। ਹਾਏ ਹਾਏ ਹਾਏ, ਮੈਂ ਟੱਕਰ ਕਾਹਦੇ ਨਾਲ ਮਾਰਾਂ, ਸਾਡੇ ਤਾਂ ਪੱਕਾ ਕਰਨੀ। ਹਾਏ ਹਾਏ ਓਏ ਰੱਬਾ ਓਏ, ਕੀ ਹੋ ਗਿਆ ਓਏ?
ਅੱਛਾ ਪੰਡਾ, ਇਹ ਦੱਸ।
ਹਾਂ।
ਵੀ ਸਭ ਤੋਂ ਵੱਧ ਰੌਲਾ ਸ਼ਹਿਰਾਂ 'ਚ ਪੈਂਦਾ ਕਿ ਪਿੰਡਾਂ 'ਚ ਪੈਂਦਾ?
ਨਾ ਰੌਲਾ ਪਿੰਡਾਂ 'ਚ ਪੈਂਦਾ, ਨਾ ਰੌਲਾ ਸ਼ਹਿਰਾਂ 'ਚ ਪੈਂਦਾ।
ਹਲਾ। ਓਏ ਹੋਰ ਰੌਲਾ ਕਿੱਥੇ ਪੈਂਦਾ?
ਸਭ ਤੋਂ ਵੱਧ ਰੌਲਾ ਸੰਸਦ 'ਚ ਪੈਂਦਾ। ਉਹ ਨਾ ਬਾਪੂ, ਤੈਂ ਸਾਰੀ ਜ਼ਿੰਦਗੀ ਨੱਚ ਨੱਚ ਕੇ ਕੱਢੀ ਐ, ਨਾ ਤੈਂ ਕੀ ਚਵਾਰੇ ਪਾਤੇ, ਤੈਂ ਤਾਂ ਰੱਬ ਦੇ ਕੀੜੇ ਕੱਢਣੇ, ਸਾਥੋਂ ਨਹੀਂ ਹੁੰਦਾ ਇਹ ਕੰਜਰਖਾਨਾ।
ਓਏ ਮੈਂ ਭਾਵੇਂ ਕੀੜੇ ਕੱਢਾਂ, ਭਾਵੇਂ ਕੁਝ ਕੱਢਾਂ, ਮੇਰੇ ਕੰਮ ਨੂੰ ਕੰਜਰਖਾਨਾ ਕਹਿੰਦਾ। ਓਏ ਰੱਬਾ, ਮੈਂ ਤਾਂ ਹੁਣੇ ਮਰੂ, ਹੁਣੇ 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 ਮਰੂ।
ਦੇਖ ਲੈ ਜੱਗ ਨੇ ਰੁਲੀਏ ਨੇ, ਆ ਤਾਂ ਕਰ ਦਿੱਤੀ ਕਮਾਲ ਨੀ, ਫਿਰ ਗਏ ਨੇ ਦਿਨ ਆਪਣੇ, ਆਪਾਂ ਹੋ ਗਏ ਮਾਲੋ ਮਾਲ ਨੀ।
ਓਏ ਸਭ ਤੋਂ ਵੱਧ ਆਸ਼ਕ ਕਿਹੜੇ ਮੁਲਕ 'ਚ ਨੇ?
ਉਹ ਵੀ ਆਪਣੇ ਮੁਲਕ 'ਚ ਨੇ।
ਹਲਾ ਉਹ
ਉਹ ਬਾਹਰਲੇ ਮੁਲਕ ਦਾ ਰੋਮੀਓ ਤੇ ਜੂਲੀਅਟ ਹੋਏ ਨੇ।
ਹਾਂ।
ਆਪਣੇ ਹੀਰ ਰਾਂਝਾ, ਸੱਸੀ ਪੁੰਨੂ, ਲੈਲਾ ਵਗੈਰਾ, ਨੱਥੂ ਖੈਰਾ। ਬਾਕੀ ਅੱਜ ਕੱਲ ਹਰ ਮੁੰਡੀਰ, ਹਰ ਮੁੰਡਾ ਆਸ਼ਿਕ ਹੈ, ਹਰ ਮੁੰਡਾ ਆਸ਼ਿਕ ਹੈ।
ਹਲਾ
ਸਭ ਤੋਂ ਵੱਧ ਆਸ਼ਿਕ ਆਪਣੇ ਮੁਲਕ 'ਚ ਨੇ।
ਓ ਪੰਡਾ।
ਓਏ ਬਰਖੁਰਦਾਰ, ਇਹ ਭ੍ਰਿਸ਼ਟ ਅਧਿਕਾਰੀ ਕਿੱਥੋਂ ਮਿਲੂ ਤੁਹਾਡੀ ਮਾਂ ਦਾ ਯਾਰ?
ਹਾਏ ਨੀ ਲੱਛੋ ਗੋਰੀਏ, ਗੰਨੇ ਦੀਏ ਪੋਰੀਏ।
ਰਾ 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 ਰਾ, ਮੈਨੂੰ ਸੂਟ ਸੁਆ ਦੇ ਕਾਲਾ।
ਓ ਚਾਰਾ ਰਾ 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 ਰਾ, ਮੈਨੂੰ ਸੂਟ ਸਮਾ ਦੇ ਕਾਲਾ।
ਉਹ ਲੰਬੜਾਂ ਦੀ ਬਹੂ ਵਰਗਾ ਸਰਦਾਰਾ,
ਓ ਲੰਬੜਾਂ ਦੀ ਬਹੂ ਵਰਗਾ ਸਰਦਾਰਾ।
ਇਹ ਕੰਮ ਤੇਰੇ ਪਿਓ ਨੇ ਕੀਤਾ, ਤੇਰੇ ਬਾਬੇ ਨੇ ਕੀਤਾ, ਤੇਰੇ ਪੜਦਾਦੇ ਨੇ ਕੀਤਾ, ਲੱਕੜਦਾਦੇ ਨੇ, ਬੱਕੜਦਾਦੇ ਨੇ, ਸਾਰਿਆਂ ਨੇ ਕੀਤਾ। ਓਏ ਮੈਂ ਕਰਦਾ ਆ ਰਿਹਾ ਇਹਨੂੰ ਕੰਜਰਖਾਨਾ ਕੰਮ, ਇਹਨੂੰ ਕੰਜਰਖਾਨਾ ਕੰਮ ਦੱਸ ਰਿਹਾ।